ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਧੰਨਵਾਦ ਹੈ ਜੀ ਬਹੁਤ ਬਹੁਤ ਡਾਕਟਰ ਗੁਰਵਿੰਦਰ ਬਰਾੜ ਜੀ ਦਾ, ਜਿਨ੍ਹਾਂ ਨੇ ਮੈਜਿਕ ਸਪਰੇਅ ਦਿੱਤੀ ਹੈ ਜੀ ਸਾਨੂੰ। ਤੇ ਕਿਸਾਨ ਵੀਰੋ, ਸਾਡੇ ਤੋਂ ਇਹ ਕਣਕ ਹੈ ਜੀ 826 ਬਜਾਂਦ ਹੈ ਜੀ 11ਵੇਂ ਮਹੀਨੇ ਦੀ 10 ਤਰੀਕ ਦੀ, ਤੇ ਆਪਾਂ ਬਾਹ ਸਮਾਰ ਕੇ ਬੀਜੀ ਹੋਈ ਹੈ ਜੀ ਜ਼ੀਰੋ ਡਰਿੱਲ ਨਾਲ। ਤੇ ਆਪਣੇ ਤੋਂ ਨਾ ਉਹ ਸੁੰਡੀ ਵਾਲੀ ਦਵਾਈ, ਗੋਭ ਦੀ ਸੁੰਡੀ ਵਾਲੀ ਦਵਾਈ ਥੋੜ੍ਹੀ ਜ਼ਿਆਦਾ ਮਾਤਰਾ 'ਚ ਪੈਣ ਕਾਰਨ ਪੱਤੇ ਮੱਚ ਗਏ ਸੀ ਉੱਪਰੋਂ। ਹਜੇ ਵੀ ਕੋਈ ਕੋਈ ਪੱਤਾ ਹੈਗਾ ਜੀ, ਆਹ ਦਿਖਾਨਾ ਤੁਹਾਨੂੰ, ਇਹ ਐਦਾਂ ਐਦਾਂ ਮੱਚ ਗਏ ਸੀ। ਆਹ ਦੇਖੋ, ਜਿਹੜੀ ਆਪਾਂ 18 ਤਰੀਕ ਨੂੰ ਸਪਰੇਅ ਕੀਤੀ ਸੀ, ਦੂਜੀ ਸਪਰੇਅ ਕੀਤੀ ਹੈ ਜੀ ਆਪਾਂ 23 ਤਰੀਕ ਨੂੰ। ਉਹ ਕਰਨੀ ਤਾਂ ਹਫ਼ਤੇ ਬਾਅਦ ਚਾਹੀਦੀ ਹੈ, ਪਰ ਉਹ ਮੌਸਮ ਖਰਾਬ ਹੋਣ ਕਾਰਨ ਦੱਸਦੇ ਸੀ ਵੀ ਮੌਸਮ ਖਰਾਬ ਹੋਊਗਾ, ਇਸ ਕਰਕੇ ਥੋੜ੍ਹੀ 2 ਦਿਨ ਅਗੇਤੀ ਕਰਤੀ ਸੀ। ਜਿਹੜੀ ਡਾਕਟਰ ਗੁਰਵਿੰਦਰ ਬਰਾੜ ਜੀ ਦੱਸਦੇ ਆ ਮੈਜਿਕ ਸਪਰੇਅ, ਜ਼ਿੰਕ, ਕਲੀ ਦਾ ਪਾਣੀ, ਮੈਗਨੀਜ਼, ਯੂਰੀਆ, ਇਹ ਚਾਰੇ ਚੀਜ਼ਾਂ ਮਿਕਸ ਕਰਕੇ ਆਪਾਂ ਅਲੱਗ-ਅਲੱਗ ਘੋਲ ਕੇ ਸਪਰੇਅ ਕੀਤੀ ਸੀ ਜੀ ਮਿਕਸ ਕਰਕੇ। ਤੇ ਉਹਦਾ ਰਿਜ਼ਲਟ ਦੇਖੋ ਤੁਸੀਂ, ਅੱਜ ਅੱਠਵਾਂ ਦਿਨ ਹੋਇਆ ਜੀ ਤੇ ਬਹੁਤ ਸ਼ਾਨਦਾਰ ਨਤੀਜੇ ਮਿਲਦੇ ਆ ਜੀ। ਮੈਂ ਪੂਰੇ 4 ਸਾਲ ਹੋਏ ਕਰ ਰਿਹਾ ਜੀ, ਇਹ ਦੋ ਤੋਂ ਤਿੰਨ ਸਪਰੇਹਾਂ ਕਰਦੇ ਹਾਂ ਜੀ ਆਪਾਂ। 1 ਤੋਂ 1.5 ਥੈਲਾ ਤਾਂ ਆਪਣਾ ਯੂਰੀਏ ਦੀ ਬਚਤ ਹੁੰਦੀ ਹੈ ਜੀ ਇਸ ਚੀਜ਼ ਤੇ। ਇਹ ਸਾਰੇ ਕਿਸਾਨ ਵੀਰਾਂ ਨੂੰ, ਕਿਉਂਕਿ ਆਪਾਂ ਯੂਰੀਆ ਪਾਈ ਜਾਂਦੇ ਹਾਂ, ਯੂਰੀਆ ਹਰਿਆਲੀ ਤਾਂ ਤੁਹਾਡੀ ਕਣਕ ਦੀ ਕਰ ਦਿੰਦਾ ਹੈ, ਜਿਹੜੀ ਚੀਜ਼ ਦੀ ਘਾਟ ਹੁੰਦੀ ਹੈ ਉਹ ਲੁਕ ਜਾਂਦੀ ਹੈ ਹਰਿਆਲੀ ਦੇ ਪਿੱਛੇ। ਆਪਾਂ ਤਾਂ ਕਹਿੰਦੇ ਹਾਂ ਸਾਡੀ ਤਾਂ ਕਣਕ ਕਾਲ ਬੋਲ ਖੜ੍ਹੀ ਹੈ ਜੀ, ਨਾਗ ਵਾਂਗੂ ਕਾਲੀ ਖੜ੍ਹੀ ਹੈ, ਸਾਡੇ ਤਾਂ ਕਿਸ ਚੀਜ਼ ਦੀ ਘਾਟ ਨਹੀਂ ਆਉਂਦੀ। ਉਹ ਫਿਰ ਮੌਕੇ ਤੇ ਆ ਕੇ ਆਪਣਾ ਝਾੜ ਘਟ ਜਾਂਦਾ ਜੀ। ਇਸ ਕਰਕੇ ਵੀ ਇਹ ਚੀਜ਼ਾਂ ਦੀ ਵੀ, ਜ਼ਿੰਕ ਦੀ ਵੀ ਬਹੁਤ ਜ਼ਰੂਰਤ ਹੁੰਦੀ ਹੈ। ਆਪਣੇ ਤੋਂ ਪੂਰੀ ਮਾਤਰਾ ਨਹੀਂ ਪਾਈ ਜਾਂਦੀ ਜੀਰੀ 'ਚ ਚਾਹੇ ਕਣਕ 'ਚ, ਜਿੰਨੀ ਡੋਜ਼ ਦੱਸਦੀ ਹੈ ਯੂਨੀਵਰਸਿਟੀ। ਇਸ ਕਰਕੇ ਆਪਾਂ ਕਿਲੋ ਜ਼ਿੰਕ, ਕਿਲੋ ਮੈਗਨੀਜ਼, ਕਲੀ ਦਾ ਪਾਣੀ 'ਚ ਕੈਲਸ਼ੀਅਮ ਹੁੰਦਾ ਜੀ, ਉਹ ਤੁਹਾਨੂੰ ਕੈਲਸ਼ੀਅਮ ਲਾ ਲਓ, ਕਿਸੇ ਆਪਾਂ ਨੂੰ ਹੋਰ ਪ੍ਰੋਡਕਟ 'ਚ ਰੰਗ ਬਰੰਗੇ ਲਿਫਾਫੇ 'ਚ ਨਹੀਂ ਮਿਲਦਾ। ਇਹ ਤੇ ਯੂਰੀਆ ਕਿਲੋ 1.5 ਕਿਲੋ, ਇਹ ਚਾਰੇ ਚੀਜ਼ਾਂ ਮਿਕਸ ਕਰਕੇ ਆਪਾਂ ਸਪਰੇਅ ਕਰਦੇ ਹਾਂ ਜੀ। ਪਿਛਲੇ 4 ਸਾਲ ਤੋਂ ਮੈਂ ਗੁਰਵਿੰਦਰ ਬਰਾੜ ਜੀ ਦੇ ਨਾਲ ਜੁੜਿਆ ਹੋਇਆ ਤੇ ਬਹੁਤ ਅੱਛਾ ਝਾੜ ਮਿਲ ਰਿਹਾ ਜੀ, ਜੀਰੀ 'ਚ ਵੀ ਕਣਕ 'ਚ ਵੀ, ਜਿਹਦੀ ਅਸੀਂ ਕਦੇ ਉਮੀਦ ਨਹੀਂ ਕੀਤੀ ਸੀ। ਅਸੀਂ ਸੁਣਦੇ ਹੁੰਦੇ ਸੀ ਵੀ ਕਿਤੇ 30 ਕੁਇੰਟਲ, 32 ਕੁਇੰਟਲ ਜੀਰੀ ਦੇ ਹੋਇਆ। ਆਪਣਾ ਏਰੀਆ ਪਟਿਆਲੇ ਤੋਂ ਚੜ੍ਹਦੇ ਵਾਲੇ ਪਾਸੇ ਪੈਂਦਾ ਜੀ, ਹਰਿਆਣਾ ਬਾਰਡਰ ਸਾਡੇ ਤੋਂ 3 ਕਿਲੋਮੀਟਰ ਦੂਰ ਹੈ ਤੇ ਸਾਡੀ ਜ਼ਮੀਨ 'ਚ ਨਹੀਂ ਕਦੇ 30 ਕੁਇੰਟਲਾਂ ਤੋਂ ਕ੍ਰਾਸ ਹੋਈ ਸੀ ਜੀ ਜੀਰੀ, ਪਰ ਹੁਣ ਅਸੀਂ 30, 31, 32 ਕੁਇੰਟਲ ਤੱਕ ਜੀਰੀ ਕੱਢ ਲੈਂਦੇ ਹਾਂ ਜੀ। 27, 28, 26, 25 ਕਣਕ ਹੋ ਰਹੀ ਹੈ ਜੀ ਪਿਛਲੇ 2 ਸਾਲਾਂ ਤੋਂ। ਧੰਨਵਾਦ ਡਾਕਟਰ ਗੁਰਵਿੰਦਰ ਬਰਾੜ ਜੀ ਦਾ, ਜਿਹੜੇ ਸਮੇਂ-ਸਮੇਂ ਤੇ ਪੂਰੀ ਜਾਣਕਾਰੀ ਦਿੰਦੇ ਆ, ਕਿਸਾਨਾਂ ਦਾ ਫਾਇਦਾ ਹੁੰਦਾ ਜੀ।